ਬੰਦੇ ਦੀ ਜ਼ਿੰਦਗੀ ਵੀ ਨਾ ਫੇਸਬੁੱਕ ਇੰਸਟਾ ਵਾਲੇ ਕਮੈਂਟਾਂ ਵਰਗੀ ਹੋਈ ਪਈ ਐ। ਸੋਚਦਾ ਤਾਂ ਐ ਵੀ ਸੋਹਣੇ ਸੋਹਣੇ ਹੋਣ, ਸੋਹਣੀ ਜ਼ਿੰਦਗੀ ਹੋਵੇ, ਕਦੇ ਇਧਰੋਂ ਗਾਲ ਇਧਰੋਂ ਆ। ਸੋ ਜਾਂ ਬੰਦੇ ਦੀ ਇੱਕ ਦੌੜ ਚੱਲਦੀ ਰਹਿੰਦੀ ਵੀ ਮੇਰੀ ਚੱਲਦੀ ਰਹਿਣੀ ਚਾਹੀਦੀ ਆ ਹਰ ਟਾਈਮ। ਇਹ ਸੋਚ ਕੇ ਘਰੋਂ ਖੇਤ ਜਾਂਦਾ, ਉੱਥੇ ਬਾਪੂ ਨਹੀਂ ਚੱਲਣ ਦਿੰਦਾ। ਘਰੇ ਆਉਂਦਾ, ਘਰੇ ਘਰ ਵਾਲੀ ਨਹੀਂ ਚੱਲਣ ਦਿੰਦੀ, ਰਸੋਈ 'ਚ ਮੰਮੀ ਨਹੀਂ ਚੱਲਣ ਦਿੰਦੀ, ਨੂੰਹ ਕਹਿੰਦੀ ਆ ਮੇਰੀ ਸੱਸ ਨਹੀਂ ਚੱਲਣ ਦਿੰਦੀ, ਸੱਸ ਕਹਿੰਦੀ ਆ ਮੇਰੇ ਸਹੁਰਾ ਨਹੀਂ ਚੱਲਣ। ਇਹ ਚੱਲਣ ਚਲਾਉਣ ਵਾਲੇ ਪ੍ਰੋਸੈਸ 'ਚ ਬੰਦਾ ਚੱਲ ਜਾਂਦਾ ਇੱਥੋਂ, ਪਰ ਇਹਨਾਂ ਦੀ ਸੰਤੁਸ਼ਟੀ ਨਹੀਂ ਹੁੰਦੀ। ਜਿੱਥੇ ਇਹਨਾਂ ਦੀ ਚੱਲਣੀ ਹੁੰਦੀ ਆ, ਉਹਦੇ ਕੰਨੀ ਨੂੰ ਮੂੰਹ ਨਹੀਂ ਕਰਦੇ। ਮੇਰੇ ਕੋਲ ਹੈਗਾ ਤਰੀਕਾ ਤਾਂ, ਪਰ ਤੁਸੀਂ ਸੁਣਨੇ ਨਹੀਂ। ਨਹੀਂ, ਮੈਂ ਤਾਂ ਦੱਸ ਦੇਣਾ ਵੋਟਾਂ 'ਚ ਆ ਵੋਟਾਂ ਹੀ ਨੇ, ਇਹਦੇ 'ਚ ਨਾ ਤਾਂ ਤੁਹਾਨੂੰ ਬੀਬੀ ਕਹੇ ਵੀ ਪੁੱਤ ਉਹਨੂੰ ਪਾ ਦੀ, ਨਾ ਪਾਪਾ ਕਹੇ ਓਏ ਉਹਨੂੰ ਪਾਈ, ਨਾ ਘਰ ਵਾਲੀ ਕਹੇ ਪੁੱਤੂ ਤੁਸੀਂ ਉਹਨੂੰ ਪਾਉਣੀ, ਤੁਹਾਡੀ ਮਰਜ਼ੀ ਹੈ। ਹੁਣ ਅੱਧਿਆਂ ਨੇ ਕਹਿ ਦੇਣਾ ਵੋਟਾਂ ਵੋਟਾਂ ਪਾਉਣ ਨਾਲ ਕੁਝ ਨਹੀਂ ਹੁੰਦਾ। ਕਿਸੇ ਬੰਦੇ ਨੇ ਕਿਹਾ, ਕਹਿੰਦਾ ਸਿਆਣਪ ਸਾਰੀ ਉਮਰ ਚੁੱਪ ਵੱਟ ਕੇ ਬੈਠੀ ਰਹੀ, ਇਸ ਕਰਕੇ ਬਦਤਮੀਜ਼ੀ ਨੇ ਝੰਡੇ ਗੱਡ ਤੇ। ਸੋ ਭਰਾਵੋ, ਜੇ ਤਾਂ ਸਿਆਣੇ ਹੋ, ਸੋ ਵੋਟ ਪਾਉਣਾ ਵੀ ਇੱਕ ਸਿਆਣਪ ਹੈ ਭਰਾਵੋ। ਸਿਆਣੇ ਬੰਦੇ ਵੋਟ ਪਾਉਣੋਂ ਗੁਰੇਜ਼ ਨਹੀਂ ਕਰਦੇ ਹੁੰਦੇ। ਇੱਕ ਜੂਨ ਨੂੰ ਆਪਣੀਆਂ ਉਂਗਲਾਂ ਤੇ ਸ਼ਾਹੀ ਲਵਾ ਕੇ ਆਪਦੀ ਆਉਣ ਵਾਲੀ ਪੀੜ੍ਹੀਆਂ ਦੇ ਭਵਿੱਖ ਰੰਗਲੇ ਕਰੀਏ। ਵੋਟ ਜਿਹਨੂੰ ਮਰਜ਼ੀ ਪਾਇਓ। ਮੇਰੀ ਬਤੌਰ ਬਰਨਾਲੇ ਜ਼ਿਲ੍ਹੇ ਦਾ ਸਵੀਪ ਆਈਕਨ ਤੁਹਾਨੂੰ ਇੱਕ ਬੇਨਤੀ ਹੈ, ਦਾਰੂ ਜਾਂ ਪੈਸੇ ਤੇ ਵੋਟ ਪਾਈ ਨੇ ਸਿਰਫ ਤੁਹਾਡੀ ਪੈਰ ਨਹੀਂ ਹਿਲਾਉਣੇ, ਤੁਹਾਡੀ ਆਉਣ ਵਾਲੀ ਪੀੜ੍ਹੀ ਦੇ ਪੈਰ ਵੀ ਨਹੀਂ ਲੱਗਣ ਦੇਣੇ। ਇਸ ਕਰਕੇ ਵੋਟ ਨਰੋਲ ਪਾਇਓ। ਜਿੰਨੇ ਵੀ ਬਰਨਾਲੇ ਜ਼ਿਲ੍ਹੇ ਦੇ ਮੇਰੇ ਬੇਲੜ ਤੇ ਜੁਝਾਰੂ ਤੇ ਸਿਆਣੇ ਸਾਥੀ ਨੇ, ਕਿ ਐਤਕੀ ਵੋਟਾਂ ਪਾਈਏ। ਬਰਨਾਲੇ ਜ਼ਿਲ੍ਹੇ 'ਚ ਐਤਕੀ ਸਾਡਾ ਕੋਈ ਬੇਲਣਾ ਦਾ ਮੈਂਬਰ ਵੋਟ ਪਾਉਣੋਂ ਰਹਿਣਾ ਨਹੀਂ ਚਾਹੀਦਾ, ਨਹੀਂ ਤਾਂ ਯਾਰ ਡੀਸੀ ਸਾਹਿਬ ਮੈਨੂੰ ਕੁੱਟਣਗੇ। ਉੱਠੋ ਯਾਰ ਇਕੱਠੇ ਹੋ ਕੇ।